ਮਾਮਲਾ ਸੀ ਜਿਹੜਾ ਕਿ ਬੱਸ ਸਟੈਂਡ ਤੋਂ ਇੱਕ ਲੇਡੀ ਕੋਲੋਂ ਜ਼ਰ ਪੈਸੇ ਖੋਏ ਗਏ ਸਿਰ ਕੀ ਪੂਰਾ ਮਾਮਲਾ ਕਿੰਨੇ ਜਣੇ ਪੜੇਗੇ ਉਹਨੂੰ ਤੇ ਸੁਵੇਤਾ ਨਾਲਕਪਾਲ ਪਤਨੀ ਅਰੁਣਾ ਨਾਲਕਪਾਲ ਬਟਾਲਾ ਰੋਡੋਂ ਅਮਰਸਰ ਦੇ ਜਾਣ ਵਾਲੀ ਸੀ ਉੱਥੋਂ ਆਪਣੇ ਪਰਸ ਸਪਾਗ ਪਰਸ ਦੇ ਨਾਲ ਜਿਹੜੀ ਹੈਗੀ ਐ ਫਿਰੋਜ਼ਪੁਰ ਬੱਸ ਸਟੈਂਡ ਤੇ ਆਈ ਸੀ ਬੱਸ ਸਟੈਂਡ ਦੇ ਵਿੱਚੋਂ ਇਹਦੇ ਪਰਸ ਦੇ ਵਿੱਚੋਂ ਇਹਦੇ ਕਰਬ ਦਾ ਵਿਕਤੀ ਲੱਗ ਰਿਹਾ ਜਿਹੜਾ ਹੈਗਾ ਕਿਸੇ ਨੇ ਚੋਰੀ ਕਰ ਲਿਆ ਸੀ ਐਸ ਐਚਓ ਸੀਤੀ ਅਤੇ ਹੋਰ ਉਹਨਾਂ ਦੀ ਟੀਮ ਵੱਲੋਂ टीम वालों बड़ी मुस्तैदी का काम करते हुए तीन घंटे के अंदर अंदर ही तीन लेडीज़ जी है एक सोमा पत्नी खरैत प्रवीन पत्नी विक्की प्रवीण राजमार गोलबाग फिरोजपुर शहर के जे ने इन्हों गिरफ़्तार किया इन्होंने पास तो दो लखर तो जी है कैश रिकवरी जी है बरामद की गई है इन्हों तीन गिरफ़्तार किया गया है गिरफ्तार करके थाना जरा सिटी है ਸਭ ਤੋਂ ਵੱਧ ਦੇਖਦੇ ਸਾਰ ਗ੍ਰਾਉਂਡ ਆਪਾਂ ਲਈ ਇਹ ਹੁਣ ਸਾਡੀ ਡਿਟੇਲ ਜਿਹੜੀ ਹੈਗੀ ਹੈ ਜਦੋਂ ਉਹਨ ਇੱਕ ਵਾਰੀ ਇਮੀਜਿੰਗ ਨਹੀਂ ਫੜਕੇ ਜਿਹੜਾ ਹੈਗਾ ਰਿਕਵਰੀ ਕਰਕੇ ਉਹਨੂੰ ਬੰਦ ਕੀਤਾ ਗਿਆ ਉਹਨੂੰ ਰਿਮਾਰਡ ਲਵਾਂਗੇ ਤੇ ਰਿਮਾਰਡ ਦੇ ਦੌਰਾਨ ਚੈੱਕ ਕਰਾਂਗੇ ਵੀ ਇਹਨਾਂ ਨੇ ਪਹਿਲੇ ਅਜਿਹੇ ਕਿਹੜੇ ਕਾਰਨਾਮੇ ਕੀਤੇ ਨੇ ਇਹਨਾਂ ਨਾਲ ਇਸ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਹੈਗਾ ਕਿਉਂਕਿ ਇਹ ਜਿਹੜਾ ਜਿਹੜਾ ਗਰੁੱਪ ਹੈ ਇਹ ਬਾਹਰ ਬਸ ਸਟੈਂਡਾਂ ਦੇ ਵਿੱਚ ਬਾਹਰ ਜਾ ਕੇ ਫਿਰੋਜ਼ਪੁਰ ਤੋਂ ਬਾਹਰ ਵੀ ਹੋਲ ਇਹਦੀ ਇਹ ਕ੍ਰਾਈਮ ਜਿਹਦੇ ਜਿੱਥੇ ਵੀ ਹੋਏ ਨੇ ਉਹਨਾਂ ਦੀ ਸਾਰੀ ਦੇ ਰਹੀ ਹੈਗੀ ਤੇ ਕੀ ਗੱਲ ਕੀਤੀ ਜਾਵੇਗੀ ਤੇ ਉਹਨਾਂ ਦੇ ਵਿੱਚ ਵੀ ਨਾ ਦੀ ਜੇ ਹੋਣਗੇ ਤੇ ਉੱਥੇ ਵੀ ਗਿਰਫਤਾਰੀ ਨਾ ਦੀ ਪੋਈ ਜਾਏ ਕਿੰਨੇ ਜਣੇ ਦੀ ਗ੍ਰਿਫਤਾਰੀ ਤੇ ਨਾ ਬਦਲਦੀ